ਵਾਹਿਗੁਰੂ ਜੀ, ਮੈਨੂੰ ਸਰੋਵਰ ਦੇ ਵਿੱਚ ਤੇ ਬਾਪੂ ਪੰਡੋਰੀ ਕਹਿੰਦੇ ਆ ਜੀ। ਉੱਦਾਂ ਪਿੰਡ ਪੰਡੋਰੀ ਵੜੈਚ ਆ, ਜਗਤਾਰ ਸਿੰਘ ਹਜ਼ੂਰੀ ਰਾਗੀ ਦਾ ਮੈਂ ਬ੍ਰਦਰ ਆ ਜੀ, ਛੋਟਾ ਜੀ, ਜਿਹੜੇ ਅੰਦਰ ਕੀਰਤਨ ਕਰਦੇ ਆ। ਸੇਵਾ ਨੂੰ ਭਾਗ ਲੱਗਦੇ ਆ, ਜਿਹੜੀਆਂ ਵੀ ਰੂਹਾਂ ਇੱਥੇ ਸੇਵਾ ਕਰਦੀਆਂ ਨਾ, ਆਪਾਂ ਵੀ ਕਾਲੀ ਦਾੜ੍ਹੀ ਤੋਂ ਆਏ ਆ ਸੇਵਾ ਕਰਨ ਵਾਸਤੇ। ਇਹ ਜਿੰਨੀਆਂ ਰੂਹਾਂ ਜੁੜੀਆਂ, ਸਭ ਪ੍ਰਮਾਤਮਾ ਇਹਨਾਂ ਦੇ ਵੱਲ ਆ, ਇਹਨਾਂ ਦੇ ਕਾਰਜ ਰਾਸ ਕਰਦੇ ਨੇ। ਵਾਹਿਗੁਰੂ ਜੀ, ਮੈਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦਾ ਇਸ ਜ਼ਬਾਨ ਤੋਂ। ਮੈਂ ਲੱਕੜ ਦਾ ਕੰਮ ਕਰਦਾ, ਸਾਰੀ ਉਮਰ ਹੀ ਲੱਕੜ ਦਾ ਕੰਮ ਕਰਦੇ ਮਰ ਜਾਣਾ ਸੀ, ਪਰ ਮੈਨੂੰ ਹੁਣ ਮੇਰੇ ਬੱਚੇ ਕਹਿੰਦੇ ਵੀ ਜੋ ਕਰਨਾ ਤੂੰ ਕਰੀ ਜਾ, ਬਾਕੀ ਬਾਪੂ ਦੇ ਘਰ ਵਿੱਚ ਹੀ ਖੁਸ਼ੀਆਂ ਆ, ਇੱਥੋਂ ਹੀ ਸਾਨੂੰ ਮਿਲੀਆਂ ਆ। ਮੈਂ ਤੇ ਆਹਨਾ ਵੀ ਇਹ ਤੋਂ ਇਲਾਵਾ ਜਾਓ ਹੀ ਕਿਤੇ ਨਾ, ਕੋਈ ਕਿਸੇ ਪੀਰ ਪੈਗੰਬਰ ਦੇ ਨਾ ਜਾਓ, ਜਿੱਥੇ ਜਾਣਾ ਗੁਰੂ ਰਾਮਦਾਸ ਦੇ ਘਰ ਜਾਓ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ ਮਹਾਰਾਜ। ਜਦੋਂ ਇੱਥੇ ਆਣ ਕੇ ਨਮਸਕਾਰ ਕਰਦੇ ਜੋ ਨਾ, 68 ਮੰਦਰਾਂ ਦੇ, 68 ਗੁਰਦੁਆਰਿਆਂ ਸਾਹਿਬਾਂ ਦੇ ਦਰ ਪ੍ਰਵਾਨ ਮਸਤਕ ਹੋ ਜਾਂਦੇ ਵਾਹਿਗੁਰੂ, ਜਦੋਂ ਕਿਰਪਾ ਹੁੰਦੀ ਆ। ਇੱਕ ਸਾਧੂ ਸੀ, ਉਹਨਾਂ ਨੂੰ ਅਰਦਾਸ ਬੇਨਤੀ ਕੀਤੀ ਤੇ ਉਹਨਾਂ ਨੇ ਅਰਦਾਸ ਕੀਤੀ, ਆਪ ਉਹ ਚੋਲਾ ਛੱਡ ਗਏ ਤੇ ਉਹ ਚੋਲਾ ਛੱਡਣ ਤੋਂ ਬਾਅਦ ਮੇਰੇ ਘਰ ਭੁਝੰਗੀ ਹੋਇਆ ਤੇ ਮਹਾਰਾਜ ਦੇ ਮੇਰੇ ਰੰਗ ਲੱਗੇ। ਤਿੰਨ ਮੇਰੀਆਂ ਬੇਟੀਆਂ, ਇੱਕ ਮੇਰਾ ਬੇਟੀ ਜਿਹੜੀ ਆ ਉਹ ਡੀਸੀ ਆਫਿਸ ਲੱਗੀ ਆ, ਦੂਜਾ ਮੇਰਾ ਬੇਟਾ ਜਿਹੜਾ ਅਮਰੀਕਾ ਦੇ ਵਿੱਚ ਪੀਆਰ ਹੋ ਚੁੱਕਾ ਵਾਹਿਗੁਰੂ ਜੀ।
ਕਿੰਨੇ ਵਜੇ ਤੁਸੀਂ ਇੱਥੇ ਆ ਜਾਂਦੇ ਹੋ ਤੇ ਕਿੰਨੇ ਵਜੇ ਤੱਕ ਸੇਵਾ ਕਰਦੇ ਹੋ?
ਵਾਹਿਗੁਰੂ ਜੀ, ਸਵੇਰੇ 9 ਵਜੇ ਅਸੀਂ ਸਾਰੇ ਐਂਟਰੀ ਦਾਖਲ ਹੋ ਜਾਂਦੇ ਆ। 52 ਨੰਬਰ ਸਾਡੇ ਕੋਲ ਕਮਰੇ ਆ।